ਪੰਜਾਬੀ ਇੰਡਸਟਰੀ ਦੇ ਥੰਮ੍ਹ ਤੇ ਮਸ਼ਹੂਰ ਕਮੇਡੀਅਨ, ਇੱਕ ਅਦਾਕਾਰ ਜਸਵਿੰਦਰ ਸਿੰਘ ਭੱਲਾ ਦਾ ਦੇਹਾਂਤ ਹੈ ਜਿਹੜਾ ਹੋ ਚੁੱਕਿਆ ਹੈ। ਸੋ ਉਹਨਾਂ ਦਾ ਸੰਸਕਾਰ ਹੈ ਜਿਹੜਾ ਕੱਲ੍ਹ ਨੂੰ, ਯਾਨੀ ਕਿ 23 ਅਗਸਤ ਨੂੰ ਮੋਹਾਲੀ ਦੇ ਵਿੱਚ ਕੀਤਾ ਜਾਣਾ ਹੈ। ਇੱਕ ਮਹੀਨੇ ਤੋਂ ਉਹ ਬਿਮਾਰ ਹੈ ਜਿਹੜੇ ਚੱਲ ਰਹੇ ਸੀ। ਤਾਂ ਜਸਵਿੰਦਰ ਸਿੰਘ ਭੱਲਾ ਦਾ ਜਨਮ ਹੈ ਜਿਹੜਾ 1960 ਦੇ ਵਿੱਚ ਦੁਰਾਹਾ, ਲੁਧਿਆਣਾ ਦੇ ਵਿੱਚ ਹੋਇਆ ਸੀਗਾ। ਕਮੇਡੀਅਨ ਤੋਂ ਇਲਾਵਾ ਉਹ ਇੱਕ ਪ੍ਰੋਫੈਸਰ ਵੀ ਸੀਗੇ। 1988 ਦੇ ਵਿੱਚ ਉਹਨਾਂ ਨੇ ਛਣਕਾਟਾ 88 ਦੇ ਨਾਲ ਇੱਕ ਕਮੇਡੀਅਨ ਦੇ ਵਜੋਂ ਆਪਣੇ ਪੇਸ਼ੇਵਰ ਕਰੀਅਰ ਦੀ ਜਿਹੜੀ ਸ਼ੁਰੂਆਤ ਕੀਤੀ। ਫਿਰ ਫਿਲਮ ਦੁੱਲਾ ਭੱਟੀ ਨਾਲ ਇੱਕ ਉਹ ਅਦਾਕਾਰ ਬਣ ਗਏ। ਉਹ ਆਪਣੀ ਕਮੇਡੀ ਲੜੀ ਛਣਕਾਟਾ ਅਤੇ ਵੱਖ-ਵੱਖ ਪੰਜਾਬੀ ਫਿਲਮਾਂ ਦੇ ਵਿੱਚ ਹਾਸ-ਰਸ ਭੂਮਿਕਾ ਜਿਹੜੀਆਂ ਨਿਭਾਉਂਦੇ ਸੀਗੇ। ਕੋਈ ਵੀ ਪੰਜਾਬੀ ਫਿਲਮ ਇਹੋ ਜਿਹੀ ਨਹੀਂ ਹੈ ਜਿਹਦੇ ਵਿੱਚ ਜਸਵਿੰਦਰ ਸਿੰਘ ਭੱਲਾ ਨਜ਼ਰ ਹੈ ਜਿਹੜੇ ਨਾ ਆਏ ਹੋਣ, ਉਹਨਾਂ ਨੇ ਆਪਣੀ ਕਮੇਡੀ ਜਿਹੜੀ ਨਾ ਕਰੀ ਹੋਵੇ ਤੇ ਹਾਸ-ਰਸ ਕਮੇਡੀ ਜ਼ਰੀਏ ਲੋਕਾਂ ਨੂੰ ਆ ਜਿਹੜਾ ਨਾ ਹਸਾਇਆ ਹੋਵੇ। ਤਾਂ ਜਿਵੇਂ ਹੀ ਇਹ ਖਬਰ ਜਿਹੜੀ ਸੋਸ਼ਲ ਮੀਡੀਆ ਤੇ ਫੈਲਦੀ ਹੈ, ਇੱਕਦਮ ਲੋਕਾਂ ਨੂੰ ਸਦਮਾ ਵੀ ਜਿਹੜਾ ਲੱਗਦਾ ਹੈ। ਉਹਨਾਂ ਦੇ ਚਾਹੁਣ ਵਾਲਿਆਂ ਦੇ ਮਨ ਹੈ ਜਿਹੜੇ ਉਹ ਵੀ ਉਦਾਸ ਨੇ ਵੀ ਇੱਕਦਮ ਇਹ ਜਿਹੜੀ ਕਿਹੋ ਜਿਹੀ ਨਿਊਜ਼ ਉਹਨਾਂ ਨੇ ਪੜ੍ਹ ਲਈ। ਪਹਿਲਾਂ ਪਹਿਲਾਂ ਯਕੀਨ ਵੀ ਨਹੀਂ ਹੋਇਆ ਕਿ ਇੱਦਾਂ ਕਿਵੇਂ ਹੋ ਸਕਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਕੋਈ ਖਬਰ ਹੈ ਜਿਹੜੀ ਇਸ ਤਰ੍ਹਾਂ ਨਹੀਂ ਆਈ ਸੀ। ਤਾਂ ਇੱਕਦਮ ਝਟਕਾ ਦੇਣ ਵਾਲੀ ਇਹ ਖਬਰ ਹੈ। ਤਾਂ ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਜਿਹੜਾ ਆਪਾਂ ਕਹਿ ਸਕਦੇ ਹਾਂ ਪਿਆ ਹੈ, ਕਿਉਂਕਿ ਬਹੁਤ ਪੁਰਾਣੇ ਥੰਮ੍ਹ ਸੀ, ਕਈ ਲੋਕਾਂ ਲਈ ਇਹ ਆਦਰਸ਼ ਸੀਗੇ। ਜਿਹੜੀ ਨਵੀਂ ਜਨਰੇਸ਼ਨ ਹੈ ਤਾਂ ਉਹਨਾਂ ਤੋਂ ਸਿੱਖਣ ਨੂੰ ਜਿਹੜਾ ਬਹੁਤ ਕੁਝ ਮਿਲਣਾ ਸੀ ਤੇ ਮਿਲ ਵੀ ਰਿਹਾ ਸੀਗਾ। ਤਾਂ ਇਹ ਸਦਾ ਲਈ ਸਾਡੇ ਕੋਲੋਂ ਜਿਹੜੇ ਵਿਛੜ ਗਏ ਤੇ ਕਦੇ ਵੀ ਜਿਹੜਾ ਘਾਟਾ ਪੰਜਾਬੀ ਇੰਡਸਟਰੀ ਨੂੰ ਪੂਰਾ ਨਹੀਂ ਹੋਣਾ।